ਦੋ ਤਿੰਨ ਸਾਲ ਹੋ ਗਏ ਕਾਰਡ ਬਣਾਉਂਦਿਆਂ ਨੂੰ, ਇਹਨਾਂ ਦਾ ਕਾਰਡ ਨਹੀਂ ਬਣਦਾ। ਕੋਈ ਵੀ ਜਿੱਥੇ ਵੀ ਜਾਂਦੇ ਹਾਂ, ਕਾਰਡ ਨਹੀਂ ਬਣਦਾ ਇਹਨਾਂ ਦਾ। ਇਹਦੇ ਕਾਰਡ ਵਾਸਤੇ ਕਹਿੰਦੇ ਵੀ ਹੱਥ ਬੰਨ੍ਹ ਕੇ ਜਾਂ ਇਹਦਾ ਕਾਰਡ ਬਣਵਾ ਦਿਓ, ਆਪਾਂ ਇਲਾਜ ਕਰਵਾ ਲਈਏ, ਜਾਂ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇਹਦਾ ਕਾਰਡ ਬਣਾ ਕੇ ਆਪਰੇਸ਼ਨ ਕਰਵਾ ਦਈਏ। ਇਹਦਾ ਆਪਰੇਸ਼ਨ, ਪੈਸੇ ਨਹੀਂ ਚਾਹੀਦੇ ਸਾਨੂੰ, ਇਹਦਾ ਆਪਰੇਸ਼ਨ ਕਰਵਾਉਣਾ। ਪੈਸੇ ਅਸੀਂ ਹੱਥ ਬੰਨ੍ਹ ਕੇ ਕਹਿੰਦੇ ਹਾਂ, ਇਹਨਾਂ ਦਾ ਨੰਬਰ ਭੇਜ ਦਾਂਗੇ ਵੀ ਪੈਸੇ ਆਪਾਂ ਉੱਥੇ ਡਾਕਟਰ ਨੂੰ ਦੇਣੇ ਨੇ। ਇੱਕ ਬੰਦੇ ਦਾ ਤੁਹਾਨੂੰ ਜਿਹੜਾ ਦਾ ਪਿੰਡ ਤੋਂ ਮੋਢੀ ਹੈ, ਉਹਦੇ ਖਾਤੇ 'ਚ ਆਪਾਂ ਪਵਾ ਸਕਦੇ ਹਾਂ। ਵੀ ਇਹਦਾ ਆਪਾਂ ਨੇ ਪੈਸੇ ਨਹੀਂ ਸਾਨੂੰ ਚਾਹੀਦੇ, ਇਹਦਾ ਇਹੀ ਇਲਾਜ ਹੈ ਹੱਥ ਬੰਨ੍ਹ ਕੇ ਜੀ। ਵੀ ਵਿਚਾਰਾ ਬਹੁਤ ਗਰੀਬ ਹੋ ਗਿਆ ਜੀ, ਇਹ ਬੈਠਾ, ਇਹੀ ਮੁੰਡਾ ਗੱਡੀਆਂ ਦਾ ਕੰਮ ਕਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਆਪਣਾ ਕਦੋਂ ਕਦਾ ਆਪਣਾ ਐਕਸੀਡੈਂਟ ਹੋਇਆ, ਇਹ ਕਿੰਨਾ ਕੁ ਚਿਰ ਹੋ ਗਿਆ?
ਇਹ ਅੱਠ ਕੁ ਸਾਲ ਹੋ ਗਏ।
ਕੀ ਹੋ ਗਿਆ ਸੀ ਜੀ?
ਐਕਸੀਡੈਂਟ ਹੋ ਗਿਆ ਸੀ, ਕਾਰ ਵੱਜੀ ਮੋਟਰਸਾਈਕਲ।
ਹੁਣ ਔਖਾ ਹੋ ਰਿਹਾ ਆਪਾਂ ਨੂੰ, ਕਿੰਨੀ ਕੁ ਤਕਲੀਫ ਆ?
ਵਜ਼ਨ ਨਹੀਂ ਆਉਂਦਾ ਜੀ, ਲੱਤਾਂ ਦੀ ਬਹੁਤ ਔਖਾ ਹੋ ਰਿਹਾ ਜੀ। ਚੂਲੇ ਦੀ ਪ੍ਰੋਬਲਮ ਹੈ ਜੀ।
ਅੱਛਾ।
ਸ੍ਰੀ ਵਾਹਿਗੁਰੂ ਫਤਿਹ ਜੀ। ਅਸੀਂ ਅੱਜ ਖੜ੍ਹੇ ਹਾਂ ਗੋਬਿੰਦਗੜ੍ਹ jajian। ਆਹ ਸਾਡੇ ਨਗਰ ਦੇ ਸਾਰੇ ਮੇਨ ਸੇਵਾਦਾਰ ਸੱਜਣ ਪਹੁੰਚੇ ਨੇ। ਆਹ ਮੁੰਡੇ ਦਾ ਮਤਲਬ ਵੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ। ਇਹਦੇ ਮਤਲਬ ਉਦੋਂ ਥੋੜ੍ਹੀ ਥੋੜ੍ਹੀ ਸੱਟ ਵੱਜੀ ਚੂਲੇ ਦੀ, ਉਦੋਂ ਪਤਾ ਨਹੀਂ ਲੱਗਿਆ। ਹੁਣ ਚੂਲਾ ਜਮਾਂ ਜਵਾਬ ਦੇ ਗਿਆ ਜੀ। ਹੁਣ ਇੱਕ ਦੋ ਥਾਵੇਂ ਅਸੀਂ ਨੇ ਦਿਖਾਇਆ, ਬਠਿੰਡੇ ਵੀ ਦਿਖਾਇਆ, ਸਰਕਾਰੀ ਹਸਪਤਾਲ 'ਚ, ਉਰੇ ਰਜਿੰਦਰਾ 'ਚ ਵੀ ਦਿਖਾਇਆ। ਉਹਨਾਂ ਨੇ ਕਿਹਾ ਵੀ ਕਾਰਡ ਬਣਵਾਓ ਇਹਦਾ। ਕਾਰਡ ਵਾਸਤੇ ਕਾਰਡ ਅਪਲਾਈ ਕਰਿਆ, ਇਹਨਾਂ ਦਾ ਇਹਦਾ ਕਾਰਡ ਬਣਦਾ ਜੀ ਜਿਹੜਾ ਪੰਜ ਲੱਖ ਦਾ। ਭਗਵੰਤ ਸਿੰਘ ਮਾਨ ਨੂੰ ਅਸੀਂ ਸਰਕਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਵੀ ਪਹਿਲੀ ਬਣੇ। ਦੂਜੀ ਗੱਲ ਸਾਨੂੰ ਐਵੇਂ ਆ ਵੀ ਗਰੀਬ ਘਰ ਆਈ, ਕੋਈ ਕੋਈ ਵੀ ਕੋਈ ਕਮਾਉਣ ਵਾਲਾ ਨਹੀਂ ਹੈਗਾ ਘਰੇ। ਇਹਦਾ ਡੈਡੀ ਉਹ ਤੋਂ ਨਹੀਂ ਇੰਨਾ ਕੰਮ ਹੁੰਦਾ ਜੀ। ਆਹ ਮੁੰਡਾ ਆਹੀ ਮੁੰਡਾ ਕਾਰਾਂ ਦਾ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਬਾਕੀ ਤੁਸੀਂ ਘਰ ਦਿਖਾ ਦਿਓ, ਘਰ ਵੀ ਸਾਰਾ ਵਿਚਾਲੇ ਪਿਆ। ਸਰਕਾਰ ਨੂੰ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਜੀ, ਆਮ ਸੱਜਣ ਨੂੰ ਬੇਨਤੀ, ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਰੇਸ਼ਨ ਕਰਵਾਓ ਇਹਦਾ ਚੂਲੇ ਦਾ। ਸਾਡੀ ਹੱਥ ਬੰਨ੍ਹ ਕੇ ਸਾਰੇ ਨਗਰਾਂ ਦੀ ਬੇਨਤੀ ਹੈ ਜੀ ਨਗਰਾਂ ਦੀ।
ਖੜਿਆ ਇੱਕ ਤਾਂ ਮੁੰਡਾ ਦੂਜੇ ਲੋਟ ਹੋ ਰਿਹਾ ਵਿਚਾਰੇ ਦਾ, ਇਹਦਾ ਅੰਗ ਨਹੀਂ ਕੋਈ ਵੀ ਐਂ ਬੈਠਿਆ। ਅਸੀਂ ਰੋਜ਼ ਖੇਤ ਜਾਂਦੇ ਹਾਂ। ਕ ਬਾਕੀ ਦਾ ਇੱਕ ਦੇਖੋ, ਇਹਨਾਂ ਦੇ ਘਰੇ ਪਾਣੀ ਦਾ ਪ੍ਰਬੰਧ ਵੀ ਨਹੀਂ ਹੈਗਾ, ਉਹ ਵੀ ਮੋਟਰ ਰੁਕ ਗਈ। ਨਾ ਤਾਂ ਸਰਕਾਰ ਨਾ ਪੰਚਾਇਤ ਇਹਨਾਂ ਵਾਸਤੇ, ਇਹਨਾਂ ਦਾ ਬੁਰਾ ਹਾਲ ਹੈ। ਉਹ ਚੱਲ ਮੇਰੀ ਨੂੰਹ ਲੱਗਦੀ ਹੈ, ਕੁਛ ਵੀ ਲੱਗਦੀ ਹੈ, ਉੱਥੇ ਪਾਣੀ ਭਰਨ ਜਾਂਦੀ ਹੈ, ਕੱਪੜੇ ਧੋਣ ਜਾਂਦੀ ਹੈ। ਇਹ ਵਿਚਾਰਾ ਇੱਥੇ ਟਾਈਮ ਪਾਸ ਕਰਦਾ ਹੈ। ਇਹ ਬਹੁਤ ਔਖੀਆਂ ਗੱਲਾਂ ਨੇ, ਸੋਚਣਾ ਚਾਹੀਦਾ ਸਰਕਾਰ ਨੂੰ ਵੀ, ਪੰਚਾਇਤ ਨੂੰ ਵੀ।
ਫਾਟਕ ਲਵੇ ਇਹਨਾਂ ਦਾ ਘਰ ਹੈ। ਇਹ ਮੁੰਡਾ ਹੈਗਾ ਜੀ ਹਣਸੇ ਸਿੰਘ ਦਾ ਮੁੰਡਾ ਜੀ, ਅਕਬਰ ਖਾਨ। ਇਹ ਵਿਚਾਰੇ ਦੀ ਐਕਸੀਡੈਂਟ ਹੋ ਗਿਆ ਤੇ ਜੀ ਬਹੁਤ ਚਿਰ ਹੋ ਗਿਆ, ਤਿੰਨ ਚਾਰ ਸਾਲ ਹੋ ਗਏ, ਤੁਰ ਫਿਰ ਨਹੀਂ ਸਕਦਾ। ਸੱਟ ਬਹੁਤ ਭਾਰੀ ਹੈ ਜੀ ਇਹਦੇ। ਇਹ ਕੰਮ ਇਹਨੂੰ ਬਾਹਰ ਹੀ ਛੱਡ ਕੇ ਆਉਂਦੇ ਨੇ, ਪਿੱਛੇ ਹੀ ਬੈਠਾ ਰਹਿੰਦਾ ਵਿਚਾਰਾ। ਇਹਦੇ ਸਾਰੇ ਭਾਈ ਹੱਥ ਬੰਨ੍ਹ ਕੇ ਬੇਨਤੀ ਹੈ, ਸਹਿਯੋਗ ਕਰੋ ਜੇ ਇਹਦਾ ਆਪਰੇਸ਼ਨ ਕਰਾਇਆ ਜਾਵੇ। ਇਹਦਾ ਕਾਰਡ ਕਾਰਡ ਵਾਸਤੇ ਇਹ ਬਹੁਤ ਭੱਜੇ ਨੇ, ਦੋ ਤਿੰਨ ਸਾਲ ਹੋ ਗਏ ਕਾਰਡ ਬਣਾਉਂਦਿਆਂ ਨੂੰ, ਇਹਨਾਂ ਦਾ ਕਾਰਡ ਨਹੀਂ ਬਣਦਾ। ਕੋਈ ਵੀ ਜਿੱਥੇ ਵੀ ਜਾਂਦੇ ਹਾਂ ਕਾਰਡ ਨਹੀਂ ਬਣਦਾ ਇਹਨਾਂ ਦਾ। ਇਹਦੇ ਕਾਰਡ ਵਾਸਤੇ ਕਹਿੰਦੇ ਵੀ ਹੱਥ ਬੰਨ੍ਹ ਕੇ ਜਾਂ ਇਹਦਾ ਕਾਰਡ ਬਣਵਾ ਦਿਓ, ਆਪਾਂ ਇਲਾਜ ਕਰਵਾ ਲਈਏ, ਜਾਂ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇਹਦਾ ਕਾਰਡ ਬਣਾ ਕੇ ਆਪਰੇਸ਼ਨ ਕਰਵਾ ਦਈਏ। ਇਹਦਾ ਆਪਰੇਸ਼ਨ ਪੈਸੇ ਨਹੀਂ ਚਾਹੀਦੇ ਸਾਨੂੰ, ਇਹਦਾ ਆਪਰੇਸ਼ਨ ਕਰਵਾਉਣਾ। ਪੈਸੇ ਅਸੀਂ ਹੱਥ ਬੰਨ੍ਹ ਕੇ ਕਹਿੰਦੇ ਹਾਂ, ਇਹਨਾਂ ਦਾ ਨੰਬਰ ਭੇਜ ਦਾਂਗੇ ਵੀ ਪੈਸੇ ਆਪਾਂ ਉੱਥੇ ਡਾਕਟਰ ਨੂੰ ਦੇਣੇ ਨੇ। ਇੱਕ ਬੰਦੇ ਦਾ ਤੁਹਾਨੂੰ ਜਿਹੜਾ ਦਾ ਪਿੰਡ ਤੋਂ ਮੋਢੀ ਹੈ, ਉਹਦੇ ਖਾਤੇ 'ਚ ਆਪਾਂ ਪਵਾ ਸਕਦੇ ਹਾਂ। ਵੀ ਇਹਦਾ ਆਪਾਂ ਨੇ ਪੈਸੇ ਨਹੀਂ ਸਾਨੂੰ ਚਾਹੀਦੇ, ਇਹਦਾ ਇਹੀ ਇਲਾਜ ਹੈ ਹੱਥ ਬੰਨ੍ਹ ਕੇ ਜੀ। ਵੀ ਵਿਚਾਰਾ ਬਹੁਤ ਗਰੀਬ ਹੋ ਗਏ ਜੀ, ਇਹ ਬੈਠਾ ਇਹੀ ਮੁੰਡਾ ਗੱਡੀਆਂ ਦਾ ਕੰਮ ਕਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।